ਨੀਚੇ ਸੀਗੇ, ਅਚਾਨਕ ਗੁੜੀਆ ਛੋਟੀ ਵਾਲੀ ਉੱਪਰ ਗਈ ਹੈ, ਉਹਨੇ ਸਮਝਿਆ ਕਿ ਪਾਪਾ ਪੌਦਿਆਂ ਨੂੰ ਪਾਣੀ ਦੇਣ ਗਏ ਆ, ਉਹੀ ਵੇਖਣ ਗਈ ਹੈ ਤਾਂ ਦੇਖਿਆ ਕਮਰੇ ਵਿੱਚ ਲਟਕੇ ਹੋਏ ਸੀਗੇ।
ਜੀ। ਅੱਛਾ, ਫਿਰ ਉਸ ਤੋਂ ਬਾਅਦ?
ਹਾਂਜੀ।
ਗਗਨਦੀਪ ਜੁਨੇਜਾ। ਮੈਂ ਸੁਸਾਈਡ ਕਰ ਰਿਹਾ ਅਤੇ ਮੇਰੀ ਸੁਸਾਈਡ ਦਾ ਕਾਰਨ, ਮੈਂ ਦੋ ਤਿੰਨ ਜਣਿਆਂ ਦੇ ਪੈਸੇ ਦੇਣੇ ਜਿਨ੍ਹਾਂ ਦੇ ਮੈਂ ਦੇ ਚੁੱਕਾ ਸੀ, ਉਹ ਮੈਨੂੰ ਬਹੁਤ ਤੰਗ ਕਰ ਰਹੇ, ਇਸ ਕਰਕੇ ਮੈਨੂੰ ਮੇਰੇ ਕੋਲ ਨਹੀਂ ਸਹਿਆ ਜਾ ਰਿਹਾ। ਇੱਕ ਤਾਂ ਬਾਬਾ ਸੁਖਮਨੀ ਵਾਲਾ, ਫਾਈਨੈਂਸ ਵਾਲਾ, ਉਹ ਉਹਦਾ ਮੁੰਡਾ ਇੱਕ ਰਾਹੁਲ ਅਤੇ ਬੱਬਾ, ਮੈਂ ਕੱਲ੍ਹ ਵੀ ਆ ਕੇ ਮੇਰੇ ਘਰ ਤਮਾਸ਼ਾ ਕੀਤਾ ਇਹਨਾਂ। ਅਤੇ ਇੱਕ ਦੀਪਕ ਵੈਸਟਰਨ ਯੂਨੀਅਨ ਵਾਲਾ, ਪੈਟਰੋਲ ਪੰਪ ਦੇ ਸਾਹਮਣੇ ਅਮਰਪੁਰੇ, ਅਤੇ ਉਹਦੇ ਵੀ ਮੈਂ ਸਾਰੇ ਪੈਸੇ ਦੇ ਦਿੱਤੇ ਸੀ। ਇੱਕ ਲੱਖ ਚਾਲੀ ਹਜ਼ਾਰ ਦੇਣਾ ਸੀ ਉਹਦਾ ਅਤੇ ਮੈਂ ਇੱਕ ਲੱਖ ਛੱਤੀ ਹਜ਼ਾਰ ਦੇ ਚੁੱਕਾ ਸਿਰਫ ਤਿੰਨ ਹਜ਼ਾਰ ਵਾਸਤੇ ਉਹਨੇ ਮੇਰਾ ਬੁਰਾ ਹਾਲ ਕਰਤਾ ਅਤੇ ਮੈਨੂੰ ਪੀ ਓ ਕਰਾ ਦਿੱਤਾ। ਮੇਰੇ ਮੌਤ ਦਾ ਕਾਰਨ ਇਹੀ ਨੇ। ਬਾਬੇ ਨੇ ਬਹੁਤ ਦੁਖੀ ਕੀਤਾ ਹੋਇਆ ਮੈਨੂੰ, ਉਹਨਾਂ ਨੇ ਬਹੁਤ ਬੁਰਾ ਹਾਲ ਕਰਤਾ ਮੇਰਾ। ਮੈਨੂੰ ਹੁਣ ਜੀਣ ਦਾ ਮਨ ਨਹੀਂ ਕਰਦਾ। ਮੇਰੇ ਮਰਨ ਤੋਂ ਬਾਅਦ ਇਹਨਾਂ ਨੂੰ ਕਠੋਰ ਸਜ਼ਾ ਦਿੱਤੀ ਜਾਵੇ। ਸਾਰਿਆਂ ਨੂੰ ਲੋਕਾਂ ਨੂੰ ਦੁਖੀ ਕੀਤਾ ਹੋਇਆ ਵਾ। ਅਤੇ ਇੱਕ ਹੋਰ ਏ ਫਾਈਨੈਂਸ ਵਾਲਾ ਸ਼ੂ ਮਾਰਕੀਟ ਵਿੱਚ, ਉਹਦਾ ਬੋਸ ਸਹਿਜ, ਇਹਨੇ ਬਹੁਤ ਜਲੀਲ ਕੀਤਾ, ਬੰਦੇ ਭੇਜ ਕੇ ਉੱਥੇ ਆਫਿਸ ਬੁਲਾ ਕੇ ਮੈਨੂੰ। ਕਿਰਪਾ ਕਰਕੇ ਤਿੰਨਾਂ ਨੂੰ ਸਜ਼ਾ ਦਿੱਤੀ ਜਾਵੇ। ਜਿਹੜਾ ਸੁਖਮਨੀ ਫਾਈਨੈਂਸ ਵਾਲਾ ਬਾਬਾ ਹੈਗਾ ਵਾ, ਉਹਦਾ ਦਫ਼ਤਰ ਆਤਮਦੀਪੀ ਸਕੂਲ ਦੇ ਸਾਹਮਣੇ ਨਾਲ ਇਹਦੇ ਓਪੋਜ਼ਿਟ ਆ ਸੁਖਮਨੀ ਬਾਬਾ, ਲੰਬੀ ਦਾੜ੍ਹੀ ਵਾਲਾ ਹੈਗਾ ਸਰਦਾਰ। ਉਹਦਾ ਨੰਬਰ ਵੀ ਪਿੱਛੇ ਟ੍ਰਿਪਲ ਏਟ ਡਬਲ ਏਟ ਕਰਕੇ ਉਹਦਾ ਨੰਬਰ। ਪਲੀਜ਼ ਸਜ਼ਾ ਦਿੱਤੀ ਜਾਵੇ। ਸੋਰੀ ਮੰਮੀ ਪਾਪਾ, ਸੋਰੀ ਵੀਰੇ, ਸੋਰੀ ਬੱਚੇ, ਮਾਫ ਕਰਿਓ ਮੈਨੂੰ।
ਜੀ, ਕੀ ਨਾਮ ਤੁਹਾਡਾ?
ਰਚਨਾ।
ਜੀ, ਕੀ ਅਹ, ਹੋਇਆ ਕੀ ਹੈ? ਤੁਹਾਡੇ ਹਸਬੰਡ ਸੀਗੇ ਅਹ, ਜਿਨ੍ਹਾਂ ਨੇ ਸੁਸਾਈਡ, ਕੀ ਕਾਰਨ ਕੀ ਸੀ?
ਹਾਂਜੀ। ਸਰ, ਉਹਨਾਂ ਕੋਲੋਂ ਨਾ ਲੋਕੀ, ਉਹਨਾਂ ਨੇ ਵਿਆਜ 'ਤੇ ਪੈਸੇ ਲਿੱਤੇ ਹੋਏ ਸੀਗੇ ਅਤੇ ਉਹ ਉਹਨਾਂ ਨੂੰ ਹਰਾਸ ਕਰ ਰਹੇ ਸੀਗੇ।
ਅੱਛਾ ਜੀ।
ਹਾਂਜੀ, ਉਹਦੇ ਪਿੱਛੇ ਮਤਲਬ ਕਿ ਸਾਨੂੰ ਧਮਕੀ ਵੀ ਦਿੱਤੀ ਜਾ ਰਹੀ ਸੀਗੀ ਅਤੇ ਉਹਨਾਂ ਨੂੰ ਰਾਤੀ ਵੀ ਪਰੇਸ਼ਾਨ ਕਰਕੇ ਗਏ ਨੇ, ਆਏ ਗਲੀ ਦੇ ਵਿੱਚ ਬੋਲ ਕੇ ਗਏ ਨੇ ਅਤੇ ਵੀ ਹਾਂ ਮਰ ਜਾ, ਯੇ ਵੋ ਫਲਾਣਾ ਢਿਮਕਾਣਾ, ਕਾਫੀ ਫਾਲਤੂ ਕੁੜੀਆਂ ਵਾਸਤੇ, ਮੇਰੇ ਬੱਚਿਆਂ ਵਾਸਤੇ ਫਾਲਤੂ ਬੋਲ ਕੇ ਗਏ ਨੇ।
ਜੀ।
ਹਾਂਜੀ।
ਕੀ ਨਾਮ ਕੀ ਹੈ ਉਹਨਾਂ ਦਾ, ਜਿਹੜਾ ਹਸਬੰਡ ਤੁਹਾਡੇ ਦਾ?
ਮੇਰੇ ਹਸਬੈਂਡ ਦਾ ਨਾਮ ਹੈ ਗਗਨਦੀਪ ਹੈ, ਵੈਸੇ ਵੈਸੇ ਲਵਲੀ ਬੋਲਦੇ ਸੀ ਉਹਨਾਂ ਨੂੰ।
ਅੱਛਾ, ਤੇ ਇਹਨਾਂ ਨੂੰ ਰਾਤ ਨੂੰ ਧਮਕੀਆਂ ਦੇ ਕੇ ਗਏ ਤੁਸੀਂ ਦੱਸ ਰਹੇ ਹੋ?
ਹਾਂਜੀ। ਹਾਂਜੀ ਹਾਂਜੀ, ਦਰਵਾਜ਼ਾ ਖੜਕਾ ਕੇ, ਦਰਵਾਜ਼ਾ ਪਿੱਟ ਕੇ ਗਏ ਨੇ।
ਕੀ ਪੈਸਿਆਂ ਦਾ ਕੋਈ ਲੈਣ ਦੇਣ ਸੀ ਇਹਨਾਂ ਨਾਲ?
ਹਾਂਜੀ, ਪੈਸਿਆਂ ਦਾ ਲੈਣ ਦੇਣ ਸੀ।
ਅੱਛਾ ਜੀ।
ਪੈਸੇ ਦੇ ਦਿੱਤੇ ਹੋਏ ਸੀਗੇ ਉਹ, ਲੇਕਿਨ ਉਹ ਫਿਰ ਵੀ ਵਿਆਜ ਵਿਆਜ 'ਤੇ ਪੂਰੇ ਪੈਸੇ ਕਰ ਦਿੱਤੇ ਸੀ, ਫਿਰ ਵੀ ਉਹ ਜਾਣ ਕੇ ਪਰੇਸ਼ਾਨ ਕਰ ਰਹੇ ਸੀਗੇ।
ਅੱਛਾ ਜੀ।
ਹਾਂਜੀ।
ਤੇ ਮੁਹੱਲੇ ਵਾਲੇ ਹੈਗੇ ਸੀ ਕੱਲ ਜਦੋਂ ਇਹ ਸਾਰਾ ਦਾ?
ਨਹੀਂ, ਗਲੀ 'ਚ ਸੰਡੇ ਨੂੰ ਛੁੱਟੀ ਹੁੰਦੀ ਹੈ, ਸਾਰੀ ਗਲੀ 'ਚ ਬੰਦ ਹੁੰਦੇ ਨੇ।
ਅੱਛਾ।
ਤੇ ਪਰੇਸ਼ਾਨ ਰਹਿੰਦੇ ਸੀਗੇ ਪਹਿਲਾਂ ਤੋਂ ਵੀ?
ਬਹੁਤ ਪਰੇਸ਼ਾਨ ਰਹਿ ਰਹੇ ਸੀ, ਕਾਫੀ ਦਿਨਾਂ ਦੇ ਪਰੇਸ਼ਾਨ ਸੀਗੇ।
ਇਸ ਤੋਂ ਪਹਿਲਾਂ ਵੀ ਕਦੀ ਉਹਨਾਂ ਨੇ ਇੱਦਾਂ ਦਾ
ਹਾਂਜੀ, ਉਹਨਾਂ ਨੂੰ ਧਮਕੀਆਂ ਦਿੰਦੇ ਸੀਗੇ।
ਨਹੀਂ, ਇਸ ਤੋਂ ਪਹਿਲਾਂ ਵੀ ਕਦੀ ਉਹਨਾਂ ਨੇ ਕੋਸ਼ਿਸ਼ ਕੀਤੀ ਸੁਸਾਈਡ ਕਰਨ ਦੀ ਜਾਂ ਅੱਜ ਪਹਿਲੀ ਵਾਰ?
ਨਹੀਂ ਨਹੀਂ, ਇੱਦਾਂ ਦੀ ਕੁਛ ਨਹੀਂ ਹੈ, ਪਹਿਲੀ ਵਾਰੀ ਹੋਇਆ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਕਿੱਦਾਂ ਪਤਾ ਲੱਗਿਆ ਉਹਨਾਂ ਨੇ ਸੁਸਾਈਡ ਕਰ ਲਿਆ?
ਅਸੀਂ ਨੀਚੇ ਸੀਗੇ, ਅਚਾਨਕ ਗੁੜੀਆ ਛੋਟੀ ਵਾਲੀ ਉੱਪਰ ਗਈ ਹੈ, ਉਹਨੇ ਸਮਝਿਆ ਕਿ ਪਾਪਾ ਪੌਦਿਆਂ ਨੂੰ ਪਾਣੀ ਦੇਣ ਗਏ ਆ, ਉਹੀ ਵੇਖਣ ਗਈ ਹੈ ਤਾਂ ਦੇਖਿਆ ਕਮਰੇ ਵਿੱਚ ਲਟਕੇ ਹੋਏ ਸੀਗੇ।
ਜੀ। ਅੱਛਾ, ਤੇ ਫਿਰ ਉਸ ਤੋਂ ਬਾਅਦ ਅ, ਕਿਸ ਤਰ੍ਹਾਂ ਉਹਨਾਂ ਨੂੰ ਮਤਲਬ ਲੈ ਕੇ ਆਏ?
ਹਾਂਜੀ। ਹਾਂਜੀ, ਕਿਸੇ ਨੂੰ ਮੇਰੇ ਬ੍ਰਦਰ ਹੋਰੀ ਆ ਗਏ ਸੀਗੇ, ਕਿਸੇ ਨੂੰ ਨੀਚੇ ਰਹਿੰਦੇ ਰੈਂਟ ਤੋਂ ਭਈਆ ਆ ਚੁੱਕੇ ਹੋਏ ਸੀ, ਉਹਨਾਂ ਨੂੰ ਬੁਲਾਇਆ, ਉਹਨਾਂ ਨੇ ਉਤਾਰਿਆ ਨੀਚੇ।
ਜੀ।
ਵੀ ਸਾਨੂੰ ਸੀਗਾ ਕਿ ਸ਼ਾਇਦ ਹਜੇ ਠੀਕ ਨੇ, ਪਰ ਨਹੀਂ, ਖਤਮ ਹੋ ਚੁੱਕੇ ਹੋਏ ਸੀ।
ਤੇ ਪੁਲਿਸ ਆਈ ਸੀ ਮੌਕੇ ਤੇ?
ਨਹੀਂ ਜੀ, ਕੋਈ ਪੁਲਿਸ ਨਹੀਂ ਆਈ, ਕੋਈ ਐਂਬੂਲੈਂਸ ਨਹੀਂ ਕਾਲ ਕੀਤੀ ਸੀ, ਕੁਛ ਨਹੀਂ ਆਇਆ।
ਅੱਛਾ ਜੀ। ਤੇ ਤੁਸੀਂ ਕਾਲ ਕੀਤੀ ਸੀ ਲੇਕਿਨ ਫਿਰ ਵੀ ਨਹੀਂ ਆਈ?
ਹਾਂਜੀ, ਕੋਈ ਨਹੀਂ ਆਇਆ, ਸਾਡੇ ਸਾਹਮਣੇ ਵਾਲੇ ਆ ਗਏ ਸੀਗੇ।
ਤੇ ਉਹਨਾਂ ਨੂੰ ਹਸਪੀਟਲ ਲੈ ਕੇ ਜਾ- ਲਿਜਾਇਆ ਗਿਆ ਸੀ?
ਹਾਂਜੀ, ਸੀ ਐਮ ਸੀ ਲੈ ਕੇ ਗਏ ਸੀ। ਮੇਰਾ ਬ੍ਰਦਰ ਔਰ ਮੇਰੇ ਜੀਜੂ ਆਏ ਸੀਗੇ ਇੱਧਰੋਂ ਦੀ, ਮਤਲਬ ਇਨ-ਲਾਜ਼ ਵੱਲੋਂ ਸਭ ਆਏ ਸੀ, ਸਭ ਇਕੱਠੇ ਹੋ ਗਏ।
ਜੀ।
ਮਾਮੂ ਆ ਗਏ ਸੀਗੇ ਮੇਰੇ ਇੱਧਰੋਂ ਇਨ-ਲਾਜ਼ ਵੱਲੋਂ, ਮੇਰੇ ਹਸਬੈਂਡ ਦੇ ਮਾਮੂ, ਸਭ ਇਕੱਠੇ ਹੋ ਕੇ ਆਏ ਸੀ, ਸਭ ਇਕੱਠੇ ਹੋ ਕੇ ਲੈ ਕੇ ਗਏ। ਮੇਰੀ ਸਿਸਟਰ ਇਨ ਲਾਅ ਆਏ ਸੀਗੇ।
ਕਿਹੜੇ ਹਸਪੀਟਲ ਲੈ ਕੇ ਗਏ?
ਸੀ ਐਮ ਸੀ ਲੈ ਕੇ ਗਏ ਸੀ।
ਤੇ ਹੁਣ ਬੋਡੀ ਕਿੱਥੇ ਉਹਨਾਂ ਦੀ?
ਸੀ ਐਮ ਸੀ ਹੈ ਹੈ ਨਾ ਨੀਤੀ,
ਲੈ ਕੇ ਸ਼ਿਫਟ ਕਰ।
ਅੱਛਾ ਜੀ, ਕਿੱਥੇ ਸੀ?
ਸਿਵਲ ਵਿੱਚ ਕਰਤੇ ਹੋਏ।
ਕਿੱਥੇ ਲੈ ਗਏ? ਠੀਕ। ਕੀ ਮੰਗ ਕਰਨਾ ਚਾਹੁੰਦੇ ਹੋ ਕਿ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ ਸੀ ਪੇਮੈਂਟ ਨੂੰ ਲੈ ਕੇ?
ਨਹੀਂ, ਉਹਨਾਂ ਨੂੰ ਜਿੰਨੀ ਜਿੰਨੀ ਬੁਰੀ ਸਜ਼ਾ ਉਹਨਾਂ ਨੂੰ, ਜਿਸ ਮੇਰੇ ਹਸਬੈਂਡ ਨੂੰ ਜਿੱਦਾਂ ਹੋਇਆ, ਉਹਨਾਂ ਨੂੰ ਵੀ ਇੱਦਾਂ ਹੀ ਬੁਰੀ ਸਜ਼ਾ ਮਿਲਣੀ ਚਾਹੀਦੀ।
ਕੌਣ ਸੀਗੇ ਜਿਨ੍ਹਾਂ ਵੱਲੋਂ ਕੱਲ੍ਹ ਧਮਕੀਆਂ ਦਿੱਤੀਆਂ ਗਈਆਂ ਸੀ?
ਇਹ ਇਹ ਆਤਮ ਦੇਵਕੀ ਦੇ ਸਾਹਮਣੇ ਕੋਈ ਸੁਖਮਨੀ ਵਾਲੇ ਹੈਗੇ ਆ, ਬਾਬਾ ਜੀ ਦੇ ਨਾਮ ਤੋਂ ਮਸ਼ਹੂਰ ਹੋਣਗੇ। ਉਹਨਾਂ ਨੇ ਉਹਨਾਂ ਨੇ ਬੰਦੇ ਭੇਜੇ ਹੋਏ ਸੀ ਆਪਣੇ। ਇੱਕ ਸਾਡੇ ਇੱਥੇ ਰਹਿੰਦੇ ਆ ਵੈਸਟਰਨ ਯੂਨੀਅਨ ਵਾਲੇ, ਦੀਪਕ ਪੈਟਰੋਲ ਪੰਪ ਦੇ ਸਾਹਮਣੇ ਵਾਲੇ, ਉਹਨਾਂ ਨੇ ਇੱਕ ਹੋਰ ਵੀ ਹੈਗੇ ਸੀਗੇ, ਮਤਲਬ ਤਿੰਨ ਚਾਰ ਜਾਣੇ ਹੋਰ ਵੀ ਹੈਗੇ ਆ ਜਿਨ੍ਹਾਂ ਨੇ ਮਤਲਬ ਕਿ ਪਰੇਸ਼ਾਨ ਕੀਤਾ ਹੋਇਆ ਸੀਗਾ।
ਤੁਹਾਡੇ ਹਸਬੈਂਡ ਦੀ ਕੋਈ ਵੀਡੀਓ ਵੀ ਆਈ ਹੈ? ਅ, ਦੱਸਿਆ ਜਾ ਰਿਹਾ ਕਿ ਕਿ ਲਾਈਵ ਉਹਨਾਂ ਨੇ ਦੱਸਿਆ ਵਾ ਕਿ ਮੈਂ ਪਰੇਸ਼ਾਨ ਹੋ ਕੇ।
ਹਾਂਜੀ, ਉਹਨਾਂ ਦੀ ਵੀਡੀਓ ਵੀ ਹੈਗੀ ਹੈ। ਹਾਂਜੀ, ਉਹਨਾਂ ਨੇ ਸਭ ਦੇ ਨਾਮ ਲਿੱਤੇ ਹੈ, ਕਈਆਂ ਦੇ ਨਾਮ ਲਿੱਤੇ ਹੈ, ਕਿਉਂਕਿ
ਅੱਛਾ ਜੀ। ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਇਨਸਾਫ ਹੀ ਚਾਹੂੰਗੀ ਨਾ ਆਪਣੇ ਬੱਚਿਆਂ ਵਾਸਤੇ।
ਕਿੰਨੇ ਬੱਚੇ ਉਹਨਾਂ ਦੇ?
ਮੇਰੇ ਤਿੰਨ ਬੱਚੇ ਹੈ, ਤਿੰਨ ਬੇਟੀਆਂ ਮੇਰੀਆਂ।
ਠੀਕ।
ਦਲੀਪ ਕੁਮਾਰ।
ਅੱਛਾ, ਕੀ ਹੋਇਆ ਨਾ ਹਸਬੈਂਡ ਜਿਹੜਾ ਇਹਨਾਂ ਦਾ ਅੱਜ ਡੈਥ ਹੋਈ?
ਉਹ ਝਗੜਾ ਪੈਸੇ ਦਾ ਲੈਣ ਦੇਣ ਸੀ, ਪਰੇਸ਼ਾਨ ਕਰਦੇ ਸੀ, ਲੜਦੇ ਸੀ ਆ ਕੇ।
ਅੱਛਾ ਜੀ। ਕੀ ਨਾਮ ਸੀਗਾ ਜਿਨ੍ਹਾਂ ਨੇ ਅੱਜ ਸੁਸਾਈਡ ਕੀਤਾ?
ਕੋ ਬਾਬਾ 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 ਹੈਗਾ ਸੁਖਮਨੀ ਫਾਈਨਾਂਸ ਵਾਲਾ।
ਨਹੀਂ ਨਹੀਂ, ਕਾਰਨ ਕੀ ਰਿਹਾ ਉਹਨਾਂ ਦਾ ਸੁਸਾਈਡ?
ਪੈਸੇ ਲੈ ਜਾ, ਬਦਮਾਸ਼ੀ ਨਾਲ ਪੈਸੇ ਡਬਲ ਮੰਗਦੇ।
ਅੱਛਾ ਜੀ।
ਹੂੰ, ਜਿੰਨੇ ਦਿੱਤੇ ਉਹ ਵੀ ਲੈ ਕੇ ਫਿਰ ਹੋਰ ਦੇ ਵੀ।
ਕੀ ਕੰਮ ਕੀ ਕਰਦੇ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ?
ਇਹ ਬੁਟੀਕ ਦਾ ਕੰਮ।
ਬੁਟੀਕ ਦੇ ਕੋਲ ਲਏ ਸੀ ਉਹਨਾਂ ਨੇ?
ਡੇਢ ਕੁ ਲੱਖ ਲਿਆ ਸੀ, ਪੰਜਾਹ ਹਜ਼ਾਰ ਲੈਣਾ ਹੋਰ।
ਅੱਛਾ ਜੀ, ਤੇ ਤੰਗ ਪਰੇਸ਼ਾਨ ਹੋ ਕੇ ਉਹਨਾਂ ਨੇ ਸੁਸਾਈਡ ਕਰ ਲਿਆ?
ਹਾਂ ਹਾਂ, ਤੇ ਫਿਰ ਕੋ ਮੁ- ਪੁਲਿਸ ਗਿਆਰਾਂ ਵਜੇ ਆਈ, ਅੱਠ ਨੌ ਵਜੇ ਤੱਕ ਆਈ।
ਅੱਛਾ ਜੀ। ਤੇ ਸੁਸਾਈਡ ਕਿੰਨੇ ਵਜੇ ਕੀਤਾ ਉਹਨਾਂ ਨੇ?
ਸਵੇਰੇ ਨੌ ਕੁ ਵਜੇ।
ਸਵੇਰੇ ਨੌ ਵਜੇ ਆਇਆ ਤੇ
ਤੇ ਹਸਪਤਾਲ ਵਾਲਿਆਂ ਨੇ ਫਿਰ ਭੇਜਿਆ ਨਾ ਪੁਲਿਸ ਨੂੰ।
ਅੱਛਾ, ਪ੍ਰਸ਼ਾਸਨ ਵੱਲੋਂ
ਇਹ ਇਨਸਾਫ ਹੋਵੇ, ਇੱਦਾਂ ਦੇ ਜਿਹੜੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਵੱਧ ਤੋਂ।
ਉਹਨਾਂ ਦੀ ਵਾਈਫ ਵੱਲੋਂ ਦੱਸਿਆ ਜਾ ਰਿਹਾ ਕੱਲ ਰਾਤ ਤੱਕ।
ਇਹ ਸੁੱਤਾ ਨਹੀਂ, ਡਰ ਕੇ ਪਾਰ ਕੇ ਸੋ ਗਿਆ ਸੀ।
ਅੱਛਾ, ਡਰਦੇ ਮਾਰੇ ਪਾਰਕ ਸੁੱਤੇ ਸੀ।
ਹਾਂ।
ਜੁਨੇਜਾ ਸੀ ਜੀ, ਪੁੱਤਰ ਅਸ਼ੋਕ ਕੁਮਾਰ ਜੁਨੇਜਾ, ਉਮਰ ਸੀ ਇਹਦੀ ਕੋਈ ਪੰਤਾਲੀ ਕੁ ਸਾਲ।
ਜੀ। ਜੀ।
ਇਹਦਾ ਕੋਈ ਬਾਬਾ ਫਾਈਨੈਂਸ ਕੰਪਨੀ ਹੈ, ਬਾਬਾ ਸੁਖਮਨੀ ਫਾਈਨੈਂਸ ਕੰਪਨੀ, ਉਹਨਾਂ ਦੇ ਨਾਲ ਕੋਈ ਇਹਦਾ ਪੈਸਿਆਂ ਦਾ ਲੈਣ ਦੇਣ ਸੀ, ਜਿਹਦੇ ਚੱਲਦੇ ਉਹ ਇਹਨੂੰ ਤੰਗ ਪਰੇਸ਼ਾਨ ਕਰਦੇ ਸੀ, ਧਮਕੀਆਂ ਵਗੈਰਾ ਦਿੰਦੇ ਸੀ, ਜਿਹਦੇ ਤੋਂ ਤੰਗ ਆ ਕੇ ਇਹਨੇ ਆਪਣੇ ਮੋਬਾਈਲ 'ਤੇ ਲਾਈਵ ਹੋ ਕੇ ਵੀਡੀਓ ਬਣਾ ਕੇ ਤੇ ਜਿਹੜੀ ਹੈਗੀ ਹੈ ਸੁਸਾਈਡ ਕੀਤੀ।
ਜੀ। ਅੱਛਾ ਜੀ। ਤੇ ਸਰ, ਇਹ ਕੱਲ ਦੱਸਿਆ ਜਾ ਰਿਹਾ ਘਰ ਦੇ ਮੁਤਾਬਕ ਵੀ ਕੱਲ ਵੀ ਧਮਕੀਆਂ ਧਮਕੀਆਂ ਦਿੱਤੀਆਂ ਸ਼ਾਮ ਨੂੰ ਆ ਕੇ।
ਹਾਂਜੀ, ਉਸੇ ਕਾਰਨ ਉਹਨੇ ਸੁਸਾਈਡ ਕੀਤੀ ਜੀ।
ਸਰ, ਕਿਹੜੇ ਕਿਹੜੇ ਲੋਕ ਨੇ ਜਿਨ੍ਹਾਂ ਦਾ ਨਾਮ ਲੈ ਕੇ ਸੁਸਾਈਡ ਕੀਤਾ ਗਿਆ ਤੇ ਕਿਹਨਾਂ ਕਿਹਨਾਂ?
ਇਹ ਇੱਕ ਹੈਗਾ ਜੀ ਬਾਬਾ ਸੁਖਮਨੀ ਫਾਈਨੈਂਸ ਕੰਪਨੀ ਲੁਧਿਆਣਾ, ਦੋ ਉਹਦੇ ਕਰਿੰਦੇ ਆ ਜੀ, ਰਾਹੁਲ ਤੇ ਬੱਬਾ।
ਜੀ। ਜੀ।
ਇੱਕ ਹੈਗਾ ਜੀ ਦੀਪਕ ਹੈ ਜੀ ਮੁੰਡਾ ਵੈਸਟਰਨ ਫਾਈਨੈਂਸ ਕੰਪਨੀ ਵਾਲਾ, ਇੱਕ ਸਹਿਜ ਹੈ ਜੀ ਕੋਈ ਏ ਫਾਈਨੈਂਸ ਕੰਪਨੀ।
ਸਰ, ਤੇ ਇਹਨਾਂ ਤੇ ਹੁਣ ਕੀ ਕੀ ਕਾਰਵਾਈ ਕੀਤੀ ਜਾਊਗੀ ਜੀ?
ਇਹਨਾਂ ਦੀ ਜੋ ਬਣਦੀ ਕਾਰਵਾਈ ਹੈ, ਅਸੀਂ ਪਰਚਾ ਦੇ ਰਹੇ ਹਾਂ ਜੀ।
ਅੱਛਾ ਜੀ। ਤੇ ਸਰ, ਸੁਸਾਈਡ ਕਿੰਨੇ ਕੁ ਵਜੇ ਹੋਇਆ ਵਾ ਇਹਦਾ?
ਸਾਈਡ ਹੋਇਆ ਜੀ ਸਾਢੇ ਅੱਠ ਤੋਂ ਨੌ ਕੁ ਵਜੇ ਦੇ ਕਰੀਬ।
ਇੱਕ ਕੰਪਲੇਂਟ ਕਿਹਦੇ ਵੱਲੋਂ ਆਈ ਹੁਣ ਤੁਹਾਨੂੰ?
ਤਾਂ ਉਹਦੀ ਪਤਨੀ ਰਚਨਾ ਵੱਲੋਂ ਜੀ, ਰਚਨਾ ਜੀ।
ਅੱਛਾ ਜੀ। ਤੇ ਕਿੰਨੇ ਬੱਚੇ ਸੀਗੇ ਇਹਨਾਂ ਦੇ?
ਇਹ ਤਿੰਨ ਲੜਕੀਆਂ ਜੀ, ਇਕੱਲੀਆਂ ਲੜਕੀਆਂ ਨੇ।
ਠੀਕ ਹੈ।